ਸਾਡੀ ਮਾਂ ਪਾਣੀ ਪਿਆਲਦੀ ਰਹੀ ਆਹ ਛੱਪੜੀਆਂ ਦਾ। ਕੀ ਪੁੱਛਦੇ ਓ ਹਾਲ
ਫਕੀਰਾਂ
ਫਕੀਰਾਂ ਦਾ, ਕਿਵੇਂ ਨਦੀਆਂ ਜਾਂਦਿਆਂ ਨੀਰਾਂ ਦਾ।
1947 ਦੇ ਵਿੱਚ ਆਪਣਾ ਉਹ ਦੇਸ਼ ਆਜ਼ਾਦ ਹੋਇਆ ਨਾ, ਇਹ 16, 15-16 ਸਾਲ ਦੇ ਸੀਗੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਪਿਛਲਾ ਵਲੌਗ ਦੇਖ ਕੇ ਤੁਹਾਨੂੰ ਪਤਾ ਲੱਗ ਚੁੱਕਾ ਹੋਵੇਗਾ ਕਿ ਮੈਂ ਆਪਣੇ ਪੇਕਿਆਂ ਦੇ ਪਿੰਡ ਆਈ ਹਾਂ ਤੇ ਆਓ ਮਿਲਾਉਂਦੀ ਹਾਂ ਮੈਂ ਅੱਜ ਤੁਹਾਨੂੰ ਆਪਣੇ ਦਾਦਾ ਜੀ ਨਾਲ। ਮੇਰੇ ਦਾਦਾ ਜੀ ਦੀ ਉਮਰ 100 ਸਾਲ ਦੇ ਕਰੀਬ ਹੋ ਚੁੱਕੀ ਆ ਤੇ ਮੇਰੇ ਦਾਦਾ ਜੀ ਤੁਹਾਨੂੰ ਨਾ ਉਸ ਟਾਈਮ ਦੀ ਗੱਲ ਦੱਸਣਗੇ ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ, ਕੁਝ ਗੱਲਾਂ, ਕਿੰਨੀ ਉਮਰ ਸੀ ਉਸ ਟਾਈਮ ਮੇਰੇ ਦਾਦਾ ਜੀ ਦੀ, ਨਾਲੇ ਸਾਖੀ ਦੇ ਕੁਝ ਸ਼ਬਦ ਸੁਣਾਉਣਗੇ। ਮੇਰੇ ਦਾਦਾ ਜੀ ਨੇ ਨਿਹੰਗ ਸਿੰਘ ਵਾਲਾ ਅੰਮ੍ਰਿਤ ਛਕਿਆ। ਇਹ ਮੇਰੇ ਦਾਦਾ ਜੀ ਆ, ਸਰਦਾਰ ਬਾਵਾ ਸਿੰਘ ਲੰਬੜਦਾਰ। ਤੇ ਮੇਰੇ ਦਾਦਾ ਜੀ ਦੱਸਣਗੇ ਤੁਹਾਨੂੰ। ਮੇਰੇ ਦਾਦਾ ਜੀ ਦੀ ਉਮਰ ਨਾ ਇਸ ਟਾਈਮ 97 ਸਾਲ ਆ। ਤੇ ਪਾਪਾ ਜੀ, ਉਦੋਂ ਦੱਸਿਓ ਕਿ ਜਦੋਂ ਤੁਸੀਂ ਉਧਰੋਂ ਆਏ ਸੀ, ਭਾਰਤ ਪਾਕਿਸਤਾਨ ਦੀ ਵੰਡ ਹੋਈ ਸੀ, ਕਿੰਨੀ ਉਮਰ ਸੀ ਉਦੋਂ? ਹਾਂਜੀ, ਕਿਹੜੀ ਸੰਨ ਚ ਨਾਲੇ ਦੱਸੋ।
ਉਦੋਂ ਸੰਨ ਜੇ ਕੀ ਉਹ ਜਦੋਂ ਉਜਾੜਾ ਪਿਆ।
1947 ਚ।
1947 ਉਧਰੋਂ ਵੀ ਆਏ ਨਾ?
ਹਾਂਜੀ।
ਆਹੋ, 1947 ਦੇ ਵਿੱਚ ਮੈਂ ਹੈਗਾ ਹਾਂ।
ਤੇ ਉਮਰ ਕਿੰਨੀ ਸੀ ਤੁਹਾਡੀ?
ਉਮਰ ਮੇਰੀ ਉਦੋਂ 15-16 ਸਾਲ ਸੀ।
ਅੱਛਾ, ਜਦੋਂ ਆਏ ਫਿਰ ਕਿੱਦਾਂ ਦਰਿਆ ਰਾਵੀ ਪਾਰ ਕਰਕੇ ਆਏ?
ਦਰਿਆ ਰਾਵੀ ਜਿਹੜਾ ਸੀ, ਉਹ ਮੈਂ ਦੋ ਵਾਰੀ ਦਰਿਆ ਲੰਘਿਆ।
ਦੋ ਵਾਰੀ?
ਇੱਕ ਵਾਰੀ ਇੱਧਰੋਂ ਉੱਧਰ ਗਿਆ।
ਅੱਛਾ।
ਉੱਧਰੋਂ ਫੇਰ ਇੱਧਰ ਆਇਆ। ਦੋ ਵਾਰੀ ਦਰਿਆ ਭਰਿਆ ਭਰਾਤਾ ਲੰਘਿਆ।
ਪਹਿਲਾਂ ਇੱਧਰੋਂ ਉੱਧਰ ਕਿਉਂ ਗਏ ਸੀ?
ਉੱਧਰ ਹੀ ਗਏ, ਇੱਧਰ ਪਸ਼ੂ, ਭੈਣਾਂ ਆਈਆਂ, ਇਹਨਾਂ ਨੂੰ ਥਾਂ ਥਾਈਂ ਕੀਤਾ।
ਅੱਛਾ, ਅੱਛਾ।
ਆਹੋ।
ਪਰਿਵਾਰ ਨੂੰ ਲਿਆਂਦਾ ਪਹਿਲਾਂ।
ਥਾਂ ਥਾਈਂ ਕੀਤਾ। ਤੇ ਫੇਰ ਮਹੀਆਂ ਜਿਹੜੀਆਂ ਹੋਈਆਂ ਕਿ ਨਹੀਂ, ਮਹੀਆਂ ਨੇ ਕਿਸੇ ਛੱਡ ਛੱਡੀਆਂ।
ਅੱਛਾ।
ਛੱਡ ਛੱਡੀਆਂ।
ਅੱਛਾ।
ਮੈਂ ਵੇਖਿਆ ਜਾ ਕੇ, ਮੈਂ ਮਹੀਆਂ ਤੇ
ਖੋਲ੍ਹ ਦਿੱਤੀਆਂ ਕਿਸੇ ਨੇ।
ਖੋਲ੍ਹ ਦਿੱਤੀਆਂ ਨੇ। ਉਹ ਜਦੋਂ ਮੈਂ ਗਿਆ ਨਾ, ਕਮਾਦ ਬੜਾ ਸੀ।
ਅੱਛਾ।
ਕਮਾਦ ਦੇ ਮੈਂ ਗਿਆ ਵੇਖਣ, ਮਹੀਆਂ ਖੜਾਂਗੇ, ਖੜਾ ਖੜਾ।
ਨਵੇਂ ਦੀ ਨਾ।
ਪਾਪੇ ਦਾ ਜਨਮ 1928 ਦਾ ਵਾ। ਮੇਰੇ ਦਾਦਾ ਜੀ ਦੀ ਉਮਰ ਕਿੰਨੀ ਚਾਚਾ ਬਣਦੀ ਆ?
ਪਾਪਾ ਜੀ ਦੀ ਉਮਰ ਮੇਰੇ ਹਿਸਾਬ ਨਾਲ 95, 96 ਦੀ ਹੋਣੀ, ਕਿਉਂਕਿ ਜਿਹੜਾ ਆਧਾਰ ਕਾਰਡ ਬਣੇ ਤੇ ਕੋਈ ਸਾਲ ਇੱਕ ਅੱਧਾ ਘੱਟ ਵੱਧ ਹੋ ਸਕਦਾ ਵਾ।
ਅੱਛਾ।
ਬਾਕੀ ਇਹ ਆ ਵੀ ਅਸੀਂ ਪਾਪੇ ਦੀ ਉਮਰ ਇਸ ਵੇਲੇ
1928 ਚ ਸੀ ਤੇ ਮੇਰੇ 97 ਹੋਣੀ ਆ।
97 ਦੀ ਬਣਦੀ ਆ।
97 ਬਣਦੀ।
ਇੱਕ ਦਸਾਂ ਘਟਾ ਲਾ, 95, 96 ਦੀ ਪੱਕੀ।
95, 96।
1947 ਦੇ ਵਿੱਚ ਆਪਣਾ ਉਹ ਦੇਸ਼ ਆਜ਼ਾਦ ਹੋਇਆ ਨਾ, ਇਹ 16, 15, 16 ਸਾਲ ਦੇ ਸੀਗੇ। ਤੇ ਇਹ ਦੋ ਵਾਰੀ ਦਰਿਆ ਪਾਰ ਕਰਕੇ ਆਏ ਸੀਗੇ, ਪਾਣੀ ਮਤਲਬ ਲੰਘ ਕੇ ਆਏ ਸੀਗੇ।
ਜਦੋਂ ਵੰਡ ਹੋਈ।
ਸਾਡਾ ਦਾਦਾ ਜੀ ਪੂਰਾ ਹੋ ਗਿਆ ਸੀ ਨਾ, ਹਾਂ। ਉਦੋਂ ਪਾਪਾ ਜੀ ਦੀ ਉਮਰ, 1944 ਦੇ ਵਿੱਚ ਪਾਪਾ ਜੀ ਨੂੰ ਲੰਬੜਦਾਰੀ ਮਿਲੀ ਸੀ ਕੱਸੋਵਾਲੇ ਦੀ। ਅੱਛਾ। ਜਦੋਂ ਸਾਡੀ ਦਾਦੀ ਲੈ ਕੇ ਗਈ ਸੀ ਨਾ ਤਹਿਸੀਲਦਾਰ ਦੇ ਪਾਕਿਸਤਾਨ ਦੇ ਵੇਲੇ। ਤੇ ਨਾਰੋਵਾਲ ਗਏ ਸੀ ਪਾਪਾ ਜੀ? ਕਿੱਥੇ ਗਏ? ਹਾਂ? ਰਮਦਾਸ ਆਏ ਸੀ ਉਹ? ਉੱਥੋਂ ਰਮਦਾਸ ਆਉਣਾ ਪੈਂਦਾ ਸੀ ਪਹਿਲਾਂ। ਰਮਦਾਸ ਜਦੋਂ ਫਿਰ ਪਾਪਾ ਜੀ ਆਏ, ਤੇ ਫਿਰ ਉਹ ਜਿਹੜਾ ਤਹਿਸੀਲਦਾਰ ਸੀਗਾ, ਉਹ ਸਾਡੀ ਦਾਦੀ ਨੂੰ ਕਹਿਣ ਲੱਗਾ ਵੀ ਬੱਚਾ ਤੇ ਤੇਰਾ ਨਾਬਾਲਗ ਆ, ਪੂਰੀ ਉਮਰ ਨਹੀਂ ਹੈਗੀ, 18 ਸਾਲ ਤੱਕ ਹੁੰਦਾ ਨਾਬਾਲਗ, ਤੇ ਲੰਬੜਦਾਰੀ ਕੌਣ ਕਰੇਗਾ? ਫਿਰ ਸਾਡੀ ਦਾਦੀ ਕਹਿਣ ਲੱਗੀ ਕਿ ਮੇਰਾ ਭਤੀਜਾ ਹੈਗਾ ਵਾ ਸਰਦਾਰ ਸੀਤਾ ਸਿੰਘ।
ਅੱਛਾ, ਅੱਛਾ।
ਫਿਰ ਜਿੰਨਾ ਚਿਰ ਉਹ ਜਿਉਂਦਾ ਰਿਹਾ ਵਾ, ਅੱਛਾ। ਤੇ ਪਾਪੇ ਸਾਡੇ ਨੇ ਉਹਤੋਂ, ਅੱਛਾ, ਨਹੀਂ ਮਤਲਬ ਲਈ, ਅੱਛਾ, ਲੰਬੜਦਾਰੀ। ਤੇ ਜਦੋਂ ਇਹ ਕਈ ਵਾਰੀ ਕਈ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਹਾਂਜੀ। ਇੱਕ ਵਾਰੀ ਪਾਪੇ ਕੋਲ ਆ ਕਹਿਣ ਲੱਗਾ, "ਚੱਲ ਤੈਨੂੰ ਮੈਂ ਲੰਬੜਦਾਰੀ ਲਗਾ ਦਿੰਦਾ।" ਅੱਛਾ। ਪਾਪਾ ਕਹਿਣ ਲੱਗਾ, "ਬਿਲਕੁਲ ਨਹੀਂ। ਜਿੰਨਾ ਚਿਰ ਤੂੰ ਜਿਉਂਦਾ ਵੇਂ, ਤੇ ਓਨਾ ਚਿਰ, ਜਿੰਨਾ ਚਿਰ ਮੇਰਾ ਭਰਾ ਜਿਉਂਦਾ, ਓਨਾ ਚਿਰ ਘਸੀਟਾ ਸਿੰਘ ਕਰੇਗਾ।" ਫਿਰ ਜਦੋਂ ਤਾਇਆ ਸਾਡਾ ਉਹ ਘਸੀਟਾ ਸਿੰਘ ਪੂਰਾ ਹੋਇਆ, ਅੱਛਾ। ਤੇ ਫਿਰ ਸਾਡੇ ਪਾਪੇ ਨੇ ਫਿਰ ਲੰਬੜਦਾਰੀ। ਸਾਡੇ ਪਾਪੇ ਨੇ ਉਦੋਂ ਨਾਬਾਲਗ ਸੀ ਪਾਕਿਸਤਾਨ ਦੇ ਵੇਲੇ, ਮਤਲਬ ਤੇ ਸਾਰੇ ਆਪਣੇ ਭੈਣ, ਸਭ ਤੋਂ ਵੱਡਾ ਸੀ ਨਾ, ਤੇ ਛੱਡ ਕੇ ਉਰਲੇ ਬੰਨੇ ਚਾਚੇ ਹੋਣਾਂ ਨੂੰ ਤੇ ਫੇਰ ਜਾ ਕੇ ਮੱਝਾਂ ਲੈ ਕੇ ਆਇਆ ਸੀਗਾ। ਤੇ ਦਰਿਆ ਦੇ ਕੰਢੇ ਤੇ ਰਿਹਾ ਸੀ, ਭਾਵੇਂ ਉਹਨੂੰ ਪਾਪੇ ਨੂੰ ਇਹ ਭਾਵੇਂ ਪੁੱਛਿਆ, ਥੋੜ੍ਹੀ ਆਵਾਜ਼ ਘੱਟ ਆ। ਪਾਪਾ, ਫਿਰ ਦਰਿਆਓਂ ਪਾਰ ਗਿਆ ਤੂੰ?
ਮੈਂ ਦੋ ਵਾਰੀ ਦਰਿਆ ਗਿਆ।
ਹੈਂ?
ਦੋ ਵਾਰੀ ਦਰਿਆ ਗਿਆ।
ਦੋ ਵਾਰੀ?
ਹਾਂ।
ਤੇ ਫਿਰ ਉੱਧਰ ਫਿਰ ਰਿਹਾ ਕਿੱਥੇ?
ਰਿਹਾ ਕਿਤੇ ਵੀ ਨਹੀਂ।
ਹਾਂ।
ਘਰੋਂ ਨਾ ਘਰ ਤੇ ਛੱਡ ਆਏ ਆ।
ਹੈਂ?
ਘਰ ਛੱਡ ਆਏ ਸੀਗੇ।
ਅੱਛਾ।
ਉਦੋਂ ਉੱਥੇ ਪੈਲੀ ਬੰਨੇ, ਉਹ ਦਰਿਆ ਕੰਢੇ।
ਹਾਂ, ਠੀਕ ਹੈ। ਹਾਂ। ਹਾਂ, ਤੇ ਮੁੜ ਕੇ ਫਿਰ ਮੱਝਾਂ ਤੇਰੀਆਂ ਮਿਲ ਪਈਆਂ ਉੱਥੇ, ਮਿਲ ਗਈਆਂ ਸੀ?
ਉਹ ਮੱਝਾਂ ਜਿਹੜੀਆਂ ਸੀ ਨਾ, ਉਹ ਉੱਥੇ ਤੇ ਜਿਹੜੀਆਂ ਨੇ ਜੋੜ ਕੇ ਆਇਆ ਹਾਂ।
ਆਹੋ।
ਅੱਛਾ। ਤੇ ਮੱਝਾਂ ਕੇ ਖੋਲ੍ਹ ਦਿੱਤੀਆਂ ਹਨ। ਤੇ ਖੋਲ੍ਹ ਦਿੱਤੀਆਂ ਹਨ ਤੇ ਮੈਂ ਆਣ ਕੇ ਦੇਖਿਆ ਤੇ ਮੱਝਾਂ ਮੇਰੀਆਂ ਮਈਆਂ ਹਨ।
ਤੇ ਲੀੜਾ ਕੱਪੜਾ ਕੀ ਗੱਲ ਤੇਰੇ ਉਹ ਵੇਲੇ?
ਉਹ ਕੱਛਾ ਹੀ ਤੇ
ਕੱਲਾ ਕੱਛਾ ਸੀ ਉਹ? ਬੱਲੇ ਬੱਲੇ ਬੱਲੇ, ਬੜੇ ਦੁੱਖ ਸੀਗੇ ਪਾਪਾ ਜੀ। ਨਾ, ਬੜੇ ਦੁੱਖ ਦੀ ਗੱਲ ਆ, ਏਦਾਂ ਹੀ।
ਆਹੋ। ਕੋਈ ਨਹੀਂ, ਮਤਲਬ ਉਸ ਟਾਈਮ ਦੇ ਮਾਹੌਲ ਓਦਾਂ ਦੇ ਹੁੰਦੇ ਆ ਨਾ, ਨਹੀਂ
ਜਿਹੜੀ ਸੀ ਨਾ,
ਹਾਂ।
ਪਤਾ ਲੱਗਦਾ।
ਰੋਟੀ ਨਹੀਂ ਨਸੀਬ ਹੋਈ।
ਅੱਛਾ।
ਉੱਥੇ ਜੋ ਗਏ ਨਾ, ਹਾਂ। ਆਇਆ ਮੈਂ ਇੱਧਰ ਨੂੰ, ਉਦੋਂ ਰੋਟੀ ਬੜੀ ਦੁਨੀਆ ਆਣ ਕੇ ਖਾਧੀ ਇੱਥੇ।
ਕਿੰਨੇ ਦਿਨਾਂ ਬਾਅਦ?
ਵਾਹਵਾ ਦਿਨਾਂ ਨਾਲ ਰੋਟੀ ਖਾਧੀ। ਅੱਛਾ। ਰੋਟੀ ਏਡੀ ਛੇਤੀ ਨਹੀਂ ਮਿਲੀ। ਅੱਛਾ। اوتھے تے رات ساری لنگھ گئی۔ ہاں۔ پیلیاں وچ تھلے لنگھ گئی۔ اچھا۔ تے اوتھوں فیر آئے اسیں دریا کنڈھے۔ اچھا۔ رات رہے، ساڈی ماں پانی پیالدی رہی آہ چھپڑیاں دا۔
اچھا، پہلاں جدوں؟
آہو، پہلاں اودوں اوتھے ہاں پار نہیں۔
اودوں پار ای ہوئی۔
اجے اسیں پار ہاں۔ اوہ پانی پیالدی رہی چھپڑیاں دا، مٹھا کر کر کے۔ تے فیر اسیں اوتھوں ٹرے۔ ایہہ کاہدے اوہ فیر جدوں ایہہ دنیا ہلی آ نا، دنیا ہلی آ ساری، اودھر وی بڑی آئی۔ تے ہلی آ تے فیر اوس دنیا دے نال فیر اسیں ایدھر آئے۔ اچھا۔ ایہہ تے نیانے ساڈے دے بھین بھرا تے میرے آ گئے ہن، میں کلا ای آں۔
نکے نکے آئے۔ کنی عمر سی اودوں؟
اودوں میری عمر 15-16 سال سی۔
15-16 سال۔
پوری جوانی چ اودوں توں؟
آہو، واہوا تگڑا ہاں جی۔
جیہڑا دریا لنگھ گیا، کراس کر گیا۔
دو واری دریا لنگھیا۔
راوی دریا جیہڑا نا، بارڈر دے کنڈھے تے، ہاں، بارڈر دے کنڈھے تے آ۔
بڑا دکھ سیگا۔
بڑا اودوں۔
تے ہن پاپے دی عمر ہیگی آ ہلے 95، 96 سال دی۔ بابے بڈھے صاحب دی اینی کرپا وا۔
ترے پھردے آ۔
ترے پھردے آ، لمبڑداری پوری اجے کرن ڈئے نیں۔ ہاں۔ جے کوئی کہوے تے اوہناں نال بدو بدی چل جاندے نیں وی میں جانا وا۔ تے باقی ساڈا جنا علاقہ وا سارا، جٹا، پسیا، سجادہ، گھونے والا، رمداس، رمداس دے وچ وثیقہ وا، سرجیت سنگھ دا وثیقہ، اک کالیا وا۔ اوہ جے کسے دا کم کرن توں کہندے نیں، جاؤ باوا سنگھ نوں جا کے بلا کے لیاؤ۔
باوا سنگھ لمبڑدار۔
باوا سنگھ لمبڑدار پنڈ جٹا۔ تے لمبڑدار ہیگے آ کسو والے دے۔ تے ہلے وی کسو لمبڑداری ایہناں دے کول ای آ۔ تے جاندے نیں، کئی واری میں ڈک دیندا واں وی ہن نہیں تے پاپا جی کہندے نہیں تے کار تے لے جاندے نیں تے کار تے لے آندے
نالے تھوڑی یادداشت جیہڑی آ، اوہ تھوڑی کمزور ہوئی پاپے دی۔
ہو جاندی آ، باقی جیہڑا آدھار کارڈ سب چلے جاندے نیں۔
دا سارا پتا اے۔ سارا پتا اوداں۔
ہاں، سارا پتا وا، جاندے نیں، گل ای کوئی نہیں آ۔ پورا ستکار کردے نیں بندے، پر اک گل ہیگی آ، ساڈے باپو دا اک ریکارڈ آ، کوئی بانہہ کڈھ کے نہیں کہہ سکدا وی کدے ایہنے کسے نوں کہیا ہے وی مینوں چاہ ای پیا دے۔
آہو، کدے کسے کولوں پیسہ نہیں کوئی لیا۔
1 روپیہ نہیں لیا اج تک۔
کئی لیندے آ لمبڑدار، کئی لیندے آ۔
کوئی شناخت وی تے کر سکدا وی بابا سنگھ لمبڑدار دے گھر جانا وا، وی اوہ جے جیندے نیں جاں کی حساب کتاب آ، تے بیشک کوئی آن کے ویکھے۔
اک نا تینوں میں دساں، آیا بھائی۔ ہاں۔ تے آہندا اوہدی ہونی کوئی تحصیلدار دی۔ ہاں۔ تے فیر میں اوہدے پیش ہویا جا کے۔ ہاں۔ تے میں دسیا وی ہن فیر جس طرح مطلب اوہناں اودوں میری لمبڑداری لگ گئی، لگی سی۔ لمبڑداری تے میری اودوں لگ گئی جدوں اونج بھاگ سی ٹائم مینوں آہندا، آکھن لگا، "پترا، جدوں توں آکھیں، ہاں، تے میں نال جا کے میں دؤں گا لمبڑداری۔"
تے فیر وی آہندا جے لوا لا۔
ہن تے بابا جی چڑھدی کلا باپو دی، ہن تے مہاراج دی کرپا وا، اپنا پرشادا پانی چھکدے آ۔ نگاہ پوری اے، نگاہ دا کوئی فرق نہیں، اجے وی جیہڑی مرضی بانی پڑھا لو۔ ساکھیاں پڑھدے نیں۔
نگاہ تے اک دند، دند پاپے دے اپنے آ، جنے کو ہیگے آ۔ نہیں، کئیاں آہو، تے اینی عمر ہو گئی اے تے پاپے دے دند اپنے ای آ۔
دند میرے سارے اپنے آ۔
نہیں، جیہڑی مین گل آ۔
سارے ہیگے آ۔ حال فقیراں دا۔ ہاں۔ جیویں ندیوں جاندیاں نیراں دا۔
جدوں نا دریا پار کردے۔
پار دا، ڈوریاں پار آئے، رات رہیا، پانی پیالیا ماں ہری نے، اوہ پانی مٹھا پیالیا، روٹی نہیں ملدی۔ چوتھے دن روٹی کھادی آ۔ اک گل ہیگی۔
یا بھج کے جانا گھر۔
بھیناں میریاں جیہڑیاں ہن، اوہ
دوجیاں دے۔
ایہہ بولن نیں تہانوں۔ کی پچھدے او حال فقیراں دا، کیویں ندیاں جاندیاں نیراں دا، کی پچھدے او؟ مندر نہ ویکھ بازی ہار جائیں گا، چٹے مندر نہ ویکھ بازی ہار جائیں گا۔
اگے چیتا بھل گیا پاپے نوں۔ پاپا، اوہ ودھ ماتا والیاں سنا دے۔ ودھ ماتا والی۔
گنگا رام لکھیاں نوں کون ویکھی، جیہڑیاں ودھ ماتا کدوں لکھیاں نی۔
ہیں؟ اگے؟ اگے بھل گیا۔ اگے سارا سنایا سی پاپے نے۔ بھل جاندا نا ہن، ہاں جی۔ عمر زیادہ ہو گئی۔ راجا جیہڑا بیٹھا سی، اوہ والا سنا۔
ایہہ تخت اتے راجا بولیا سی، تخت ویکھ راجا دلگیر ہویا۔ خون دی گھٹ دلیر دے وچ پیا، پاس ویکھ وزیر بھر نیر رویا۔ کہندا ویکھ وزیر نصیب میرے، تخت چھڈ کے میں فقیر ہویا۔ گنگا رام ول ویکھ راجا، دھول تازیاں دی گلی لگ رویا۔ فقیر ہو گیا جی۔ اوہ فقیر ہو چکا۔
ਮੀਲਾਂ ਦੇ ਵਿੱਚੋਂ ਨਿਕਲ ਕੇ ਆ ਗਿਆ। ਅੱਛਾ। ਗੰਗਾ ਰਾਮ ਕੌਣ ਵੇਖੀ, ਬੇੜੀਆਂ ਵਿੱਚ ਮਾਤਾ ਕਦੋਂ ਲਿਖੀ।
ਬਸ ਹੁੰਦਾ ਜੀ। ਅਸੀਂ ਅੱਜ ਵੀ ਬਾਰਡਰ ਦੇ ਕੰਢੇ 'ਤੇ ਹੀ ਰਹਿੰਦੇ ਹਾਂ। ਸਾਡਾ ਪਿੰਡ ਬਾਰਡਰ ਦੇ ਕਿਨਾਰੇ 'ਤੇ ਆ, ਬਿਲਕੁਲ ਰਾਵੀ ਦਰਿਆ ਏ ਲਾਗੇ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਜ਼ਰੂਰ ਦੱਸਿਓ। ਆਵਾਜ਼ 'ਚ ਥੋੜ੍ਹੀ ਜਿਹੀ ਖਰਾਬੀ ਆਈ ਹੋਏਗੀ, ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਆਵਾਜ਼ ਸਾਫ਼ ਆਇਆ ਕਰੇ। ਅੱਜ ਦੀ ਵੀਡੀਓ ਇੱਥੋਂ ਤੱਕ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।